ਜੀ, ਬਹੁਤ ਸੋਹਣੀ ਕਲੈਕਸ਼ਨ ਆਈ ਅੱਜ ਟਿਸ਼ੂ ਦੇ ਵਿੱਚ। ਬਹੁਤ ਵਧੀਆ ਹੈਂਡ ਵਰਕ ਦਾ ਪੀਸ ਆਇਆ। ਦੇਖੋ ਜੀ, ਟੋਟਲੀ ਗਰਲਿਸ਼ ਸੂਟ ਹੈ, ਮਤਲਬ ਬਹੁਤ ਸੋਹਣਾ ਲੁੱਕ ਦਾ ਪੀਸ ਹੈ। ਦੇਖੋ, ਵਰਕ ਦੇਖੋ ਜੀ, ਬਹੁਤ ਸੋਹਣਾ ਵਰਕ ਹੋਇਆ, ਹੈਵੀ ਟੱਚ ਦੇ ਵਿੱਚ ਵਰਕ ਹੈ ਸਾਰਾ ਟੋਟਲੀ ਇਹ। ਲਓ ਜੀ, ਫਰੰਟ ਆ ਕੇ ਦੇਖੋ ਸੂਟ ਦਾ, ਤੁਸੀਂ ਫਰੰਟ ਚੈੱਕ ਕਰ ਲਓ ਪਹਿਲਾਂ ਤੁਸੀਂ। ਬਹੁਤ ਸੋਹਣਾ ਗ੍ਰੇਸਫੁਲ ਫਰੰਟ ਹੈ, ਟਿਸ਼ੂ ਦੇ ਵਿੱਚ, ਨਾਲੇ ਨਵਾਂ ਬੇਸ ਹੈ ਤੇ ਨਾਲ ਆਊਗਾ ਬਾਜੂ ਤੇ ਐਮਬ੍ਰੋਇਡਰੀ। ਦੇਖੋ ਜੀ, ਬਾਜੂ ਦੇ ਉੱਪਰ ਐਮਬ੍ਰੋਇਡਰੀ ਆ ਗਈ ਤੇ ਸਾਰਾ ਹੈਂਡ ਦਾ ਪੀਸ ਆ ਗਿਆ, ਤੁਸੀਂ ਚੈੱਕ ਕਰ ਹੀ ਲਿਆ। ਤੇ ਨਾਲ ਦੁਪੱਟਾ ਜਿਹੜਾ ਆਊਗਾ ਮੈਟ੍ਰਿਕਸ ਔਰਗੈਂਜ਼ਾ ਦਾ। ਬਹੁਤ ਸੋਹਣਾ ਸਟੱਫ ਆਇਆ ਜੀ ਸੂਟ ਔਰ ਦੁਪੱਟੇ ਦਾ। ਮੈਟ੍ਰਿਕਸ ਔਰਗੈਂਜ਼ਾ ਦੁਪੱਟਾ, ਦੁਪੱਟੇ ਦੇ ਫੋਰ ਸਾਈਡ ਵਰਕ ਆ ਗਿਆ। ਦੇਖੋ ਜੀ, ਚਾਰ ਕਲਰ ਨੇ। ਪਹਿਲਾ ਮਹਿੰਦੀ ਕਲਰ ਆਊਗਾ ਜੀ। ਜਲਦੀ ਜਲਦੀ ਕਲਰ ਬੁੱਕ ਕਰਵਾ ਲਓ। ਲਓ ਜੀ, ਕਲਰ ਦੀ ਗ੍ਰੇਸ ਚੈੱਕ ਕਰ ਲਓ, ਕਿੰਨੀ ਅਲਟੀਮੇਟ ਹੈ। ਸਭ ਤੋਂ ਨਵਾਂ ਕੱਪੜਾ ਹੈ ਟਿਸ਼ੂ ਦੇ ਵਿੱਚ ਇਹ। ਬਹੁਤ ਵਧੀਆ ਕੱਪੜਾ ਨਵਾਂ ਲਾਂਚ ਹੋਇਆ ਜੀ ਇਹ। ਨੈਕਸਟ ਦੇਖੋ, ਮਸਟਰਡ ਆ ਗਿਆ ਜੀ। ਆਹ ਦੇਖੋ, ਮਸਟਰਡ ਆ ਗਿਆ। ਆ ਲਓ, ਨੈਕਸਟ ਚਾਰ ਕਲਰ ਨੇ ਆਪਣੇ ਕੋਲ, ਚਾਰੇ ਕਲਰ ਅਲਟੀਮੇਟ ਨੇ। ਜਲਦੀ ਜਲਦੀ ਬੁਕਿੰਗ ਕਰਵਾ ਲਓ। ਕਲਰ ਚਾਰਟ ਚਾਰ ਦਾ ਆਪਣੇ ਕੋਲ। ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ ਜਿਨ੍ਹਾਂ ਨੇ ਬੁੱਕ ਕਰਵਾਉਣਾ ਜੀ। ਪ੍ਰਾਈਸ ਵੀ ਜਮਾਂ ਨਾਰਮਲ ਹੈ ਜੀ, ਸਿਰਫ ਤੇਰਾਂ ਸੌ ਸੱਠ ਦੀ ਰੇਂਜ ਦੇ ਵਿੱਚ, ਤੇਰਾਂ ਸੌ ਸੱਠ ਦੀ ਰੇਂਜ ਦੇ ਵਿੱਚ ਹੈ। ਸ਼ਿਪਿੰਗ ਇਹਦੀ ਆਲ ਇੰਡੀਆ ਫ੍ਰੀ ਹੈ ਆਨਲਾਈਨ ਪੇਮੈਂਟ ਤੇ। ਚਾਰ ਕਲਰ ਨੇ ਇਹ, ਜਿਵੇਂ ਰਾਣੀ ਮਰਜੈਂਟਾ ਕਲਰ ਆ ਗਿਆ, ਮਸਟਰਡ ਆ ਗਿਆ, ਰਸਟ ਆ ਗਿਆ, ਮਹਿੰਦੀ ਆ ਗਿਆ। ਕਲਰਾਂ ਦੀ ਗ੍ਰੇਸ ਚੈੱਕ ਕਰ ਲਓ। ਚਲੋ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਾ ਲਓ ਜੀ। ਮੈਂ ਕਹਣਾ ਇਹ ਮਿੰਟੋ ਮਿੰਟੀ ਮੇਰੇ ਕੋਲ ਸੇਲ ਹੋ ਜਾਣਗੇ। ਚਾਰ ਕਲਰ ਨੇ ਔਰ ਨਵਾਂ ਬੇਸ ਹੈ ਟਿਸ਼ੂ ਦੇ ਵਿੱਚ। ਬਹੁਤ ਵਧੀਆ ਪ੍ਰੀਮੀਅਮ ਵਰਕ ਹੋਇਆ ਜੀ, ਬਹੁਤ ਜ਼ਿਆਦਾ ਟੱਚ, ਵਧੀਆ ਸੋਹਣਾ ਸੂਟ ਹੈਗਾ। ਆ ਲਓ, ਗ੍ਰੇਸ ਚੈੱਕ ਕਰੋ ਸੂਟ ਦੀ, ਕਿੰਨੀ ਅਲਟੀਮੇਟ ਹੈ। ਟੋਟਲੀ ਵਰਕ ਇਹਦਾ ਬਹੁਤ ਜ਼ਿਆਦਾ ਵਧੀਆ ਹੋਇਆ, ਨਾਲ ਬਾਜੂ ਦੇ ਉੱਪਰ ਵੀ ਵਰਕ ਆ ਗਿਆ ਦੇਖੋ।